ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਜੀ, ਪਿੰਡ ਆਕਲੀਆ ਜਲਾਲ ਵਿਖੇ ਮਹਾਂਪੁਰਸ਼ਾਂ ਦੇ ਸਥਾਨ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਜੀ ਗੁਰਦੁਆਰਾ ਸਾਹਿਬ ਦੇ ਬਰਤਨਾਂ ਦੇ ਰੱਖ ਰਖਾਅ ਵਾਸਤੇ ਕਮਰਿਆਂ ਦੇ ਲੈਂਟਰ ਪਾਏ ਜਾ ਰਹੇ ਆ ਤੇ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ। ਤੇ ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ, ਸੰਗਤਾਂ ਕਿਸ ਤਰ੍ਹਾਂ ਸੇਵਾ ਕਰਦੀਆਂ। ਅੱਜ ਮਿਤੀ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਪਿੰਡ ਆਕਲੀਆ ਜਲਾਲ ਵਿਖੇ ਸਮੂਹ ਸੰਗਤਾਂ ਵੱਲੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਇਕੱਤਰ ਹੋ ਕੇ ਜੋ ਕਿ ਬਰਤਨਾਂ ਦੇ ਰੱਖ ਰਖਾਵ ਵਾਲੇ ਕਮਰੇ, ਜਿਨ੍ਹਾਂ ਦੀ ਛੱਤ ਦੀ ਹਾਲਤ ਖਸਤਾ ਹੋ ਚੁੱਕੀ ਸੀ ਅਤੇ ਕਮਰੇ ਨੀਵੇਂ ਹੋ ਗਏ ਸਨ, ਸੋ ਉਸ ਜਗ੍ਹਾ ਨਵੇਂ ਕਮਰੇ ਪਾ ਕੇ ਅੱਜ ਸੰਗਤਾਂ ਵੱਲੋਂ ਲੈਂਟਰ ਪਾਇਆ ਜਾ ਰਿਹਾ ਹੈ। ਲੈਂਟਰ ਪਾਉਣ ਦੀ ਕਾਰ ਸੇਵਾ ਚੱਲ ਰਹੀ ਹੈ। ਸੋ ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਅੱਜ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ, ਖਾਸ ਕਰਕੇ ਨੌਜਵਾਨ ਵੀਰ ਜੋ ਕਿ ਇਸ ਲੈਂਟਰ ਦੀ ਸੇਵਾ ਨੂੰ ਬੜੇ ਉਤਸ਼ਾਹ ਨਾਲ ਨਿਭਾ ਰਹੇ ਹਨ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ ਜੋ ਸਵੇਰ ਤੋਂ ਲੈ ਕੇ ਕਾਰ ਸੇਵਾ ਵਿੱਚ ਲੱਗੇ ਹੋਏ ਹਨ ਅਤੇ ਨਾਲ ਟਰੈਕਟਰ ਮਸ਼ੀਨਰੀ ਸੰਦਾਂ ਵਾਲਿਆਂ ਵੀਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਜਦੋਂ ਵੀ ਇਹ ਗੁਰਦੁਆਰਾ ਸਾਹਿਬ 'ਚ ਬੁਲਾਉਂਦੇ ਆ ਤਾਂ ਇਹ ਜ਼ਰੂਰ ਪਹੁੰਚਦੇ ਆ। ਸੋ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਬਰਤਨ ਹਨ, ਜੋ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਸਾਰੇ ਨਗਰ ਨਿਵਾਸੀ ਵੀ ਖੁਸ਼ੀ ਗਮੀ ਦੇ ਸਮੇਂ ਇਹਨਾਂ ਬਰਤਨਾਂ ਨੂੰ ਵਰਤਦੇ ਹਨ। ਸਾਡੇ ਨਾਲ ਹਨ ਸਰਦਾਰ ਅਮਰ ਸਿੰਘ ਜੀ, ਜਿਨ੍ਹਾਂ ਦੀ ਬਰਤਨਾਂ ਤੇ ਡਿਊਟੀ ਆ, ਗੁਰਦੁਆਰਾ ਸਾਹਿਬ ਜੀ ਦੇ ਬਰਤਨ ਤੇ ਸੰਭਾਲਦੇ ਆ। ਤੇ ਆਓ ਉਹਨਾਂ ਨੂੰ ਮਿਲਦੇ ਆ, ਲੈਂਟਰ ਪੈ ਰਿਹਾ ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ।
ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਆਕਲੀਆ ਜਲਾਲ ਵਿਖੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੋਂ ਬੋਲਦੇ ਹਾਂ ਕਿ ਅੱਜ ਜੋ ਬਰਤਨਾਂ ਵਾਸਤੇ ਕੁਝ ਕਮਰੇ, ਇੱਕ ਹਾਲ ਦੀ ਸੇਵਾ, ਅੱਜ ਉਸ ਦਾ ਲੈਂਟਰ ਪੈ ਰਿਹਾ ਹੈ। ਇਹ ਕਮਰੇ ਪਹਿਲਾਂ ਪੁਰਾਣੇ ਖਸਤਾ ਹਾਲਤ ਵਿੱਚ ਸਨ, ਜਿਨ੍ਹਾਂ ਦੀ ਛੱਤ ਟਾਇਲ ਵੱਤੇ ਤੇ ਸੀ ਅਤੇ ਮੀਂਹ ਕਣੀ ਦੇ ਵਿੱਚ ਚੌਂਦੇ ਵੀ ਸੀ। ਅੱਜ ਉਹਨਾਂ ਦਾ ਦੁਬਾਰੇ ਨਵੇਂ ਬਣਾ ਕੇ ਹਾਲ ਦਾ ਲੈਂਟਰ ਪੈ ਰਿਹਾ ਹੈ ਤਾਂ ਕਿ ਖੁੱਲ੍ਹੇ ਕਮਰੇ ਬਣ ਜਾਣ, ਉਹਨਾਂ ਦੇ ਵਿੱਚ ਬਰਤਨਾਂ ਦੀ ਸੰਭਾਲ ਚੰਗੀ ਤਰ੍ਹਾਂ ਹੋ ਸਕੇ।
ਇਹ ਬਰਤਨ ਆਪਣੇ ਪਿੰਡ 'ਚ ਵੀ ਚਲੇ ਜਾਂਦੇ ਆ ਜੀ ਵਿਆਹ ਸ਼ਾਦੀ ਜਾਂ ਪ੍ਰੋਗਰਾਮ ਵਾਸਤੇ?
ਹਾਂਜੀ ਹਾਂਜੀ, ਪਿੰਡ ਵਾਸਤੇ ਵੀ ਬਰਤਨ ਸਾਡੇ ਕੋਲ ਦੋ ਤਿੰਨ ਪ੍ਰੋਗਰਾਮ ਇਹਨਾਂ ਨਾਲ ਨਿਭ ਜਾਂਦੇ ਆ ਜੀ, ਜੇ ਇਕੱਠੇ ਵੀ ਆ ਜਾਣ।
ਅੱਛਾ, ਅੱਛਾ, ਵੱਡੀ ਗਿਣਤੀ 'ਚ ਆ ਜੀ,
ਇੰਨੇ ਬਰਤਨ ਹੈ, ਵੱਡੀ ਗਿਣਤੀ ਵਿੱਚ ਬਰਤਨ ਹੈ। ਤੇ ਹਾਂ, ਭੱਠੀਆਂ ਵਗੈਰਾ, ਦੇਗੇ, ਟੱਬ ਤੇ ਹੋਰ ਛੋਟੇ ਬਰਤਨ, ਥਾਲ, ਗਲਾਸ ਵਗੈਰਾ, ਜਾਣੀ A to Z ਸਾਰੇ ਬਰਤਨ ਹਾਜ਼ਰ ਹੁੰਦੇ ਆ।
ਭੱਠੀਆਂ ਵਗੈਰਾ, ਦੇਗੇ ਵਗੈਰਾ ਸਾਰਾ ਕੁਝ।
ਤੇ ਪਿੰਡ ਦੇ ਵਿੱਚ ਸੰਗਤਾਂ ਵਿਆਹ ਸ਼ਾਦੀਆਂ ਹੋਰ ਪ੍ਰੋਗਰਾਮਾਂ ਵਿੱਚ ਇਹਨਾਂ ਨੂੰ ਲੈ ਕੇ ਜਾਂਦੇ ਆ ਅਤੇ ਅਸੀਂ ਇਹਨਾਂ ਦੇ ਹਿਸਾਬ ਦਾ ਚਾਰਜ ਵਸੂਲ ਕਰਦੇ ਹਾਂ।
ਠੀਕ ਹੈ ਜੀ, ਇਹ ਤਾਂ ਬਹੁਤ ਵੱਡੀ ਸਹੂਲਤ ਆ ਨਾ ਜੀ ਪਿੰਡ ਵਾਸਤੇ।
ਹਾਂਜੀ ਹਾਂਜੀ ਜੀ।
ਕਰ
ਬਾਕੀ ਸਾਡੀ ਕਮੇਟੀ ਵੱਲੋਂ, ਗੁਰਦੁਆਰਾ ਸਾਹਿਬ ਦੇ ਵੱਲੋਂ ਜਿੰਨੀਆਂ ਵੀ ਸੰਗਤਾਂ ਨੇ ਯੋਗਦਾਨ ਪਾਏ ਹਨ ਅਤੇ ਜੋ ਵੀ ਸੰਗਤਾਂ ਇੱਥੇ ਸੇਵਾ ਨਿਭਾ ਰਹੀਆਂ ਹਨ, ਸਭ ਦਾ ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਜੀ।
ਸੰਗਤ
ਬਾਕੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।